ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਡੈਂਟਰ ਬਾਈ ਲੱਗੇ ਹੋਏ ਨੇ ਡੈਂਟਿੰਗ ਦਾ ਕੰਮ ਕਰਨ ਬਲੈਰੋ ਗੱਡੀ ਦਾ। ਇਹਦੀ ਆਹ ਸਾਈਡ ਸਾਰੀ ਲੱਗੀ ਹੋਈ ਸੀ, ਆਹ ਚੀਜ਼ ਆਹ ਲੱਗੀ ਸੀ ਵਿਚਾਰੀ ਘੜੁੱਕੇ 'ਚ, ਘੜੁੱਕੇ ਨੇ ਕਰਤੀ ਮੂਹਰੋਂ ਇਕੱਠੀ ਤੇ ਡੈਂਟਰ ਬਾਈ ਹੁਣ ਇਹਨੂੰ ਸਿੱਧਾ ਕਰ ਰਹੇ ਨੇ। ਦੇਖੋ ਕੰਮ ਸਾਡੇ ਡੈਂਟਰ ਬਾਈ ਦਾ, ਬਹੁਤ ਰੀਝ ਨਾਲ ਕੰਮ ਕਰਦਾ ਬਾਈ ਸਾਡਾ। ਆਹ ਨੇ ਡੈਂਟਰ ਡੈਂਟਰ ਬਾਈ ਜੀ, ਹੈਲੋ ਕਰ ਦੋ।
ਹੈਲੋ।
ਤੇ ਆਹ ਸਾਡੇ ਡੈਂਟਰ ਬਾਈ ਜੀ ਦਾ ਹੈਲਪਰ, ਯਾਨੀ ਆ ਕਾਮਨ ਆ ਮਕੈਨੀਕਲ ਲਾਈਨ ਦਾ ਵੀ, ਡੈਂਟਰ ਦਾ ਵੀ, ਪੇਂਟਰ ਦਾ ਵੀ, ਸਾਰੇ ਕਾਸੇ ਦਾ। ਆਹ ਸਾਈਡ ਇਹਦੀ ਸਾਰੀ ਅੰਦਰ ਚਲੀ ਗਈ ਸੀ, ਆਹ ਦੇਖੋ ਸਲੈਟ ਟੁੱਟੀ ਅੰਦਰ, ਪਰ ਰੇਡੀਏਟਰ ਕਨੈਂਸਰ ਬਚ ਗਿਆ ਸੀ। ਆਹ ਚੀਜ਼ ਆਹੀ ਡੈਂਟਰ ਸਾਰੀ ਅੰਦਰ ਗਈ ਸੀ ਨਾ,
ਬੰਪਰ ਵੀ ਗਿਆ ਸੀ।
ਇਹਦਾ ਬੰਪਰ ਵੀ ਗਿਆ, ਤੁਹਾਨੂੰ ਦਿਖਾਉਣਾ ਜੀ।
ਚਾਲੀ ਚਾਲੀ।
ਹਾਂ, ਕੰਮ ਕਰਦਾ ਬਹੁਤ ਸੋਹਣਾ ਕਰਦਾ ਡੈਂਟਰ ਬਾਈ ਆਪਣਾ, ਇੱਕ ਨੰਬਰ ਕੰਮ ਕਰਦਾ, ਕੋਈ ਐ ਨਹੀਂ ਕੰਮ ਦੇ ਵਿੱਚ ਵੀ ਲਪੇਟਣ ਵਾਲਾ ਕੰਮ ਨਹੀਂ ਕਰਦਾ, ਬਹੁਤ ਸੋਹਣਾ ਕੰਮ ਕਰਦਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਰ ਭਰਾ ਨੇ ਜਿਹਨੇ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਓ ਤੇ ਜਿਹੜੀ ਵੀਡੀਓ ਪਾਉਂਦੇ ਹੁੰਦੇ ਆ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ, ਕਿਹੋ ਜਿਹੀ ਲੱਗਦੀ ਆ ਕਿਹੋ ਜਿਹੀ ਨਹੀਂ। ਸਤਿ ਸ੍ਰੀ ਅਕਾਲ।